ਹਾਂਜੀ ਵੀਵਰਸ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਵਾਸਤੇ ਸੂਟ ਲੈ ਕੇ ਆਇਆ, ਬਹੁਤ ਵਧੀਆ ਕਢਾਈ ਵਾਲੇ ਸੂਟ ਨੇ, ਕੈਟਲੌਗ ਵਾਲੇ ਸੂਟ ਨੇ, ਮਸਲੀਨ ਦੇ ਸੂਟ ਨੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ, ਛੋਟੀ ਜਿਹੀ ਵੀਡੀਓ ਰਹੂਗੀ। ਔਰ ਅਗਰ ਵੀਡੀਓ ਅੱਛੀ ਲੱਗੇ ਨਾ, ਔਰ ਕਮੈਂਟ ਤੇ ਨਾਲੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ। ਐਮਬ੍ਰੋਇਡਰੀ ਦੇਖੋ, ਕਿੰਨੀ ਸ਼ਾਨਦਾਰ ਐਮਬ੍ਰੋਇਡਰੀ ਹੈ ਜੀ। ਕੱਪੜਾ ਤੁਹਾਨੂੰ ਮਿਲੂਗਾ ਜੀ ਪਿਓਰ ਮਸਲੀਨ ਕਾਟਨ ਹੈ ਜੀ, ਮਸਲੀਨ ਪਿਓਰ ਨਹੀਂ, ਮਸਲੀਨ ਕਾਟਨ, ਯਾਨੀ ਗਰਮੀ ਵਾਲਾ ਕੱਪੜਾ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਪੂਰੀ ਫਰੰਟ ਦੇ ਉੱਪਰ ਕਢਾਈ ਦਿਖਾ ਦਿਓ, ਘੇਰੇ ਦੇ ਉੱਪਰ ਵੀ ਤੁਹਾਨੂੰ ਨਾਲ ਕਢਾਈ ਮਿਲੂਗੀ, ਪੂਰਾ ਪੈਨਲ ਬਣਿਆ ਹੋਇਆ ਕਢਾਈ ਦਾ। ਔਰ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਜੀ, ਕੋਟਾ ਦਾ ਦੁਪੱਟਾ, ਕਢਾਈ ਵਾਲਾ ਦੁਪੱਟਾ ਮਿਲੂਗਾ, ਪੂਰਾ ਲੰਬਾ ਚੌੜਾ ਦੁਪੱਟਾ। ਦੁਪੱਟਾ ਤੁਹਾਨੂੰ ਖੋਲ ਕੇ ਦਿਖਾਊਂਗਾ। ਦੁਪੱਟਾ ਦੇਖੋ, ਪੂਰੀ ਦੁਪੱਟੇ ਦੇ ਉੱਪਰ ਕਢਾਈ ਹੈ ਜੀ। ਰੇਟ ਰਹੂਗਾ ਸਿਰਫ ਤੇਰਾਂ ਸੌ ਤੇ ਪਚਾਨਵੇਂ ਰੁਪਏ। ਕਲਰ ਇਹਦੇ ਬਹੁਤ ਸ਼ਾਨਦਾਰ ਨੇ। ਆ ਲਓ ਜੀ, ਪਹਿਲਾਂ ਤੁਹਾਨੂੰ ਮੈਂ ਦਿਖਾਇਆ ਸੀਗਾ ਲਾਈਟ ਸੀ ਗ੍ਰੀਨ ਜਿਹਾ ਕਲਰ ਆ, ਪਿੰਕ ਕਲਰ ਆ ਗਿਆ ਜੀ। ਸਿਰਫ ਤੇਰਾਂ ਸੌ ਪਚਾਨਵੇਂ ਰੁਪਏ, ਕੋਰੀਅਰ ਆਲ ਓਵਰ ਇੰਡੀਆ, ਤੁਹਾਡਾ ਖਰਚਾ ਕੋਈ ਨਹੀਂ ਹੋਣਾ ਅਲੱਗ ਤੋਂ। ਤੁਹਾਡਾ ਸੂਟ ਘਰੇ ਇੰਨੇ ਰੇਟ ਤੇ ਹੀ ਪਹੁੰਚੂਗਾ ਜਿੰਨੇ ਦਾ ਮੈਂ ਤੁਹਾਨੂੰ ਕਹਿ ਰਿਹਾ ਆ। ਪਿਓਰ ਕੋਟਾ ਦਾ ਦੁਪੱਟਾ, ਕਢਾਈ ਵਾਲਾ ਦੁਪੱਟਾ, ਬਹੁਤ ਵਧੀਆ ਕੱਪੜਾ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ, ਪੂਰੀ ਲੈਂਥ ਦਾ ਸੂਟ ਆ, ਆਲ ਓਵਰ ਪੰਜ ਮੀਟਰ ਸੂਟ ਆ। ਰੇਟ ਰਹੂਗਾ ਸਿਰਫ ਤੇਰਾਂ ਸੌ ਪਚਾਨਵੇਂ ਰੁਪਏ। ਕਲਰ ਦੇਖੋ, ਲਾਜਵਾਬ ਕਲਰ ਆਏ ਨੇ, ਬਹੁਤ ਸੋਹਣੇ ਸੋਹਣੇ ਰੰਗ ਆਏ ਨੇ ਜੀ। ਪੀਸ ਵੀ ਦਊਂਗਾ ਤੁਹਾਨੂੰ ਅੱਜ ਟੌਪ ਕਲਾਸ। ਲਓ ਜੀ, ਦੇਖੋ ਪੀਸ, ਕਿੰਨਾ ਸ਼ਾਨਦਾਰ ਪੀਸ ਆ। ਕਢਾਈ ਦੇਖੋ ਕਿੰਨੀ ਵਧੀਆ ਕੀਤੀ ਹੋਈ ਕਢਾਈ, ਪਾਨ ਦਾ ਪੱਤਾ ਬਣਿਆ ਹੋਇਆ, ਇਹਦੇ ਅੰਦਰ ਵੀ ਦੇਖੋ ਨਾਲ ਕਢਾਈ ਕੀਤੀ ਹੋਈ ਹੈ, ਪੂਰੀ ਪੂਰੀ ਹੈਵੀ ਕਢਾਈ ਆ, ਕੋਈ ਹਲਕੀ ਕਢਾਈ ਨਹੀਂ, ਕੋਈ ਕਾਪੀ ਨਹੀਂ ਹੈ, ਓਰੀਜਨਲ ਪੀਸ ਨੇ ਸਾਰੇ। ਆ ਲਓ ਜੀ, ਨਾਲ ਪਿਓਰ ਕੋਟਾ ਦਾ ਕਢਾਈ ਵਾਲਾ ਦੁਪੱਟਾ, ਚਾਰੇ ਪਾਸੇ ਤੁਹਾਨੂੰ ਨਾਲ ਲੈਸ ਮਿਲੂਗੀ ਜੀ। ਖੂਬਸੂਰਤ ਢਾਈ ਮੀਟਰ ਦਾ ਦੁਪੱਟਾ ਰਹੂਗਾ, ਪੰਜ ਮੀਟਰ ਸੂਟ ਦਾ ਆਲ ਓਵਰ ਕੱਪੜਾ ਰਹੂਗਾ, ਰਨਿੰਗ ਪੰਜ ਮੀਟਰ ਹੈ। ਲਵੈਂਡਰ ਸ਼ੇਡ ਆ ਗਿਆ ਜੀ। ਰੇਟ ਰਹੂਗਾ ਸਿਰਫ ਤੇਰਾਂ ਸੌ ਤੇ ਪਚਾਨਵੇਂ ਰੁਪਏ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ ਲਵੈਂਡਰ ਸ਼ੇਡ, ਜ਼ਬਰਦਸਤ ਪੀਸ ਨੇ ਜੀ, ਕੋਈ ਪੀਸ ਛੱਡਣ ਵਾਲਾ ਨਹੀਂ। ਕੱਪੜਾ ਵੀ ਬਹੁਤ ਸੋਹਣਾ ਸੌਫਟ ਕੱਪੜਾ, ਮਲਾਈ ਵਰਗਾ ਕੱਪੜਾ। ਆ ਲਓ ਜੀ ਦੁਪੱਟਾ, ਕਿਆ ਬਾਤ ਹੈ, ਦੁਪੱਟਾ ਵੀ ਪੂਰਾ ਢਾਈ ਮੀਟਰ ਲੰਬਾ, ਪੂਰੀ ਦੁਪੱਟੇ ਦੇ ਉੱਪਰ ਵੀ ਤੁਹਾਨੂੰ ਹੈਵੀ ਕਢਾਈ ਮਿਲੂਗੀ ਜੀ। ਆ ਦੇਖੋ, ਪੂਰੀਆਂ ਛੜੀਆਂ ਬਣੀਆਂ ਹੋਈਆਂ ਜਿਹੜੀਆਂ ਨਾ, ਨਾਲ ਇਹਦੇ ਵਿੱਚ ਆ ਦੇਖੋ ਬੂਟੀ ਬਣੀ ਹੋਈ ਹੈ, ਸਾਰੀ ਕਢਾਈ ਦੇ ਨਾਲ ਬਣੀ ਹੋਈ ਆ। ਰੇਟ ਰਹੂਗਾ ਸਿਰਫ ਤੇਰਾਂ ਸੌ ਤੇ ਪਚਾਨਵੇਂ ਰੁਪਏ ਜੀ। ਲਓ ਜੀ, ਦੂਜਾ ਡਿਜ਼ਾਈਨ ਆ ਗਿਆ ਕਢਾਈ ਵਾਲਾ। ਕੱਪੜਾ ਦੇਖੋ ਕਿੱਡਾ ਸ਼ਾਨਦਾਰ ਕੱਪੜਾ, ਕਾਟਨ ਦਾ ਸੂਟ ਰਹੂਗਾ, ਪੂਰੀ ਹੈਵੀ ਕਢਾਈ ਰਹੂਗੀ ਜੀ। ਕਢਾਈ ਦੇਖੋ ਕਿੱਡੀ ਸ਼ਾਨਦਾਰ, ਪੂਰਾ ਪੈਨਲ ਲੈਸ ਦੇ ਨਾਲ ਪੈਨਲ ਬਣਾਇਆ ਹੈ। ਦੋਨੇ ਸਾਈਡਾਂ ਦੇ ਉੱਪਰ ਬੂਟੀ ਮਿਲੂਗੀ ਕਢਾਈ ਦੀ, ਪੈਨਲ ਦੇ ਉੱਪਰ ਵੀ ਸਾਰਾ ਕਢਾਈ ਮਿਲੂਗਾ ਤੁਹਾਨੂੰ ਨਹੀਂ ਕਿ, ਔਰ ਘੇਰੇ ਤੇ ਅਲੱਗ ਮਿਲੂਗੀ ਕਢਾਈ, ਤੇ ਨਾਲ ਪਿਓਰ ਕੋਟਾ ਦਾ ਮਿਲੂਗਾ ਜੀ ਦੁਪੱਟਾ।
ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਹੈ ਜੀ। ਪੂਰੀ ਦੁਪੱਟੇ ਦੇ ਵਿੱਚ ਵੀ ਤੁਹਾਨੂੰ ਨਾਲ ਕਢਾਈ ਮਿਲੂਗੀ, ਉਸੇ ਤਰ੍ਹਾਂ ਦੀ ਬੂਟੀ ਬਣੀ ਹੋਈ ਆ। ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਆ। ਰੇਟ ਰਹੂਗਾ ਸਿਰਫ ਤੇਰਾਂ ਸੌ ਪਚਾਨਵੇਂ ਰੁਪਏ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਤੁਹਾਨੂੰ ਗਾਜਰੀ ਕਲਰ। ਪੀਸ ਤੁਹਾਨੂੰ ਮੈਂ ਸਾਰੇ ਖੋਲ੍ਹ ਕੇ ਦਿਖਾਊਂਗਾ, ਕੋਈ ਤੁਹਾਨੂੰ ਮੈਂ ਪੀਸ ਐਦਾਂ ਨਹੀਂ ਦਿਖਾਊਂਗਾ ਮੈਂ। ਆ ਲਓ ਜੀ, ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਹੈ ਜੀ, ਖੂਬਸੂਰਤ ਪੀਸ। ਕਢਾਈ ਵੀ ਜਿਹੜੀ ਕੀਤੀ ਹੋਈ ਹੈ ਨਾ, ਸਾਰੀ ਸਿੰਗਲ ਟਾਂਕੇ ਦੀ ਕਢਾਈ ਆ, ਪਫ ਦਾ ਕੰਮ ਕੀਤਾ ਹੋਇਆ, ਕੋਈ ਮੋਟਾ ਕੰਮ ਨਹੀਂ ਹੈਗਾ, ਕੋਈ ਇਹ ਨਹੀਂ ਹੈ ਵੀ ਕਢਾਈ ਉਤਰ ਜੂਗੀ ਤੁਹਾਡੀ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਔਰ ਦੁਪੱਟਾ ਵੀ ਤੁਹਾਨੂੰ ਮਿਲੂਗਾ ਜੀ ਪਿਓਰ ਕੋਟਾ ਦਾ ਦੁਪੱਟਾ, ਪੂਰਾ ਢਾਈ ਮੀਟਰ ਲੰਬਾ ਦੁਪੱਟਾ। ਦੁਪੱਟਾ ਵੀ ਦੇਖੋ ਬਹੁਤ ਸ਼ਾਨਦਾਰ ਦੁਪੱਟਾ ਜੀ, ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਜੀ। ਬਸ ਜਲਦੀ ਜਲਦੀ, ਮੈਂ ਜਿਹੜੇ ਵੀ ਪੀਸ ਦਊਂਗਾ ਨਾ ਤੁਹਾਨੂੰ ਓਰੀਜਨਲ ਦਊਂਗਾ, ਕਾਪੀ ਨਹੀਂ ਦਊਂਗਾ ਕੋਈ ਵੀ ਕਿਸੇ ਵੀ ਸੂਟ ਦੀ। ਲਓ ਜੀ, ਮਸਟਰਡ ਕਲਰ ਆ ਗਿਆ, ਯੈਲੋ ਮਸਟਰਡ। ਕਿਆ ਬਾਤ ਹੈ, ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਹੈ, ਬਹੁਤ ਖੂਬਸੂਰਤ ਪੀਸ। ਕਢਾਈ ਚੈੱਕ ਕਰ ਲਓ, ਪੂਰੀ ਹੈਵੀ ਕਢਾਈ ਮਿਲੂਗੀ ਫਰੰਟ ਦੇ ਉੱਪਰ, ਫੈਂਸੀ ਕਢਾਈ ਹੈ, ਬਰੀਕ ਟਾਂਕੇ ਦਾ ਕੰਮ ਹੈ, ਸਿੰਗਲ ਟਾਂਕੇ ਦਾ, ਕੋਈ ਮੋਟੀ ਕਢਾਈ ਨਹੀਂ ਹੈਗੀ। ਪੈਨਲ ਬਣਿਆ ਹੋਇਆ ਲੈਸ ਦੇ ਨਾਲ, ਸਾਈਡਾਂ ਦੇ ਉੱਪਰ ਵੀ ਤੁਹਾਨੂੰ ਨਾਲ ਕਢਾਈ ਮਿਲੂਗੀ ਜੀ ਔਰ ਨਾਲ ਦੁਪੱਟਾ ਮਿਲੂਗਾ ਜੀ ਪਿਓਰ ਕੋਟਾ ਦਾ ਹੀ ਦੁਪੱਟਾ, ਕਢਾਈ ਵਾਲਾ ਦੁਪੱਟਾ, ਖੂਬਸੂਰਤ ਦੁਪੱਟਾ। ਲਓ ਜੀ ਦੇਖੋ ਦੁਪੱਟਾ, ਕਿਆ ਬਾਤ ਹੈ, ਕਢਾਈ ਦੇਖੋ ਕਿੱਡੀ ਸ਼ਾਨਦਾਰ ਦੁਪੱਟੇ ਦੇ ਉੱਪਰ, ਨਾਲ ਫੋਰ ਸਾਈਡ ਤੁਹਾਨੂੰ ਲੈਸ ਮਿਲੂਗੀ। ਰੇਂਜ ਰਹੂਗੀ ਸਿਰਫ ਔਰ ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਔਰ ਕੋਰੀਅਰ ਰਹੂਗਾ ਜੀ ਆਲ ਓਵਰ ਇੰਡੀਆ ਫ੍ਰੀ, ਕੋਈ ਐਕਸਟਰਾ ਚਾਰਜ ਨਹੀਂ। ਆ ਲਓ ਜੀ, ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਆ ਗਿਆ ਜੀ, ਖੂਬਸੂਰਤ ਪੀਸ, ਕਿਆ ਬਾਤ ਹੈ। ਕਢਾਈ ਦੇਖੋ, ਕਢਾਈ ਬਹੁਤ ਸ਼ਾਨਦਾਰ, ਕੋਲੋਂ ਦੀ ਕਢਾਈ ਦੇਖੋ, ਘੇਰੇ ਦੇ ਉੱਪਰ ਵੀ ਪੂਰੀ ਕਢਾਈ ਮਿਲੂਗੀ ਤੁਹਾਨੂੰ ਔਰ ਨਾਲ ਦੁਪੱਟਾ ਮਿਲੂਗਾ ਜੀ ਕੋਟਾ ਦਾ ਦੁਪੱਟਾ। ਰੇਂਜ ਰਹੂਗੀ ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਜੀ। ਕਿਆ ਬਾਤ ਹੈ, ਪੀਸ ਦੇਖੋ ਕਿੰਨਾ ਸ਼ਾਨਦਾਰ ਪੀਸ ਹੈ, ਕਢਾਈ ਚਾਰੇ ਪਾਸੇ ਲੈਸ ਵੀ ਤੁਹਾਨੂੰ ਬਹੁਤ ਸ਼ਾਨਦਾਰ ਲੈਸ ਮਿਲੂਗੀ ਔਰ ਰੇਟ ਸਿਰਫ ਤੇਰਾਂ ਸੌ ਪਚਾਨਵੇਂ। ਨੈਕਸਟ ਆਰਟੀਕਲ ਦਿਖਾਊਂਗਾ। ਆ ਲਓ ਜੀ, ਪੀਸ ਬਚਿਆ ਸਿੰਗਲ, ਬਲੈਕ ਕਲਰ ਦਾ ਪੀਸ ਹੈ, ਕਲੋਰੀ ਬ੍ਰਾਂਡ ਦਾ ਪੀਸ ਹੈ। ਪੀਸ ਦੇਖੋ ਪਹਿਲਾਂ ਚੈੱਕ ਕਰੋ, ਖੂਬਸੂਰਤ ਪੀਸ। ਸਨੈਪ ਦਾ ਤੁਹਾਨੂੰ ਮੈਂ ਨਾਲ ਦਿਖਾਊਂਗਾ। ਆ ਲਓ ਜੀ, ਬਾਟਮ ਮਿਲੂਗੀ ਜੀ ਪੂਰਾ, ਦੇਖੋ ਨਾਲ ਇਹਦੇ ਤੇ ਨਾ ਥੱਲੇ ਕਢਾਈ ਕੀਤੀ ਹੋਈ ਹੈ, ਪੂਰਾ ਸਿੱਪੀ ਦਾ ਕੰਮ ਹੈ, ਨਾਲ ਨੋਟ ਦਾ ਕੰਮ ਕੀਤਾ ਹੋਇਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ ਜੀ ਤੇ ਦੁਪੱਟਾ ਮਿਲੂਗਾ ਜੀ ਤੁਹਾਨੂੰ ਫੁੱਲ ਪਿਓਰ ਦਾ ਦੁਪੱਟਾ, ਉਹ ਵੀ ਡਿਜੀਟਲ ਦੁਪੱਟਾ ਜੀ। ਰੇਟ ਰਹੂਗਾ ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਬਣੂਗਾ, ਬ੍ਰਾਂਡ ਚੈੱਕ ਕਰ ਲਓ, ਖੂਬਸੂਰਤ ਪੀਸ ਹੈ। ਆ ਲਓ ਜੀ, ਪੀਸ ਬਚਿਆ ਸਿੰਗਲ, ਅਵੀਜ਼ਾ ਬ੍ਰਾਂਡ ਦਾ ਪੀਸ ਹੈ ਜੀ, ਜਾਮ ਕਾਟਨ ਕੱਪੜਾ ਰਹੂਗਾ, ਸਿੰਗਲ ਪੀਸ ਹੈ। ਪਹਿਲਾ ਰੇਟ ਸੀ ਚੌਦਾਂ ਸੌ ਪਚਾਨਵੇਂ ਰੁਪਏ ਜੀ। ਆ ਘੇਰਾ ਦੇਖੋ ਇਹਦਾ ਕਿੱਡਾ ਸ਼ਾਨਦਾਰ, ਘੇਰੇ ਦੇ ਉੱਪਰ ਵੀ ਸਾਰੀ ਕਢਾਈ ਹੈ ਜੀ, ਆ ਵਾਲੀ ਪੂਰੀ ਕਢਾਈ ਹੈ ਜੀ, ਚੈੱਕ ਵਾਲਿਆਂ ਉੱਪਰ ਨੋਟ ਦਾ ਕੰਮ ਕੀਤਾ ਹੋਇਆ, ਜਾਮ ਕਾਟਨ ਕੱਪੜਾ ਰਹੂਗਾ, ਅਵੀਜ਼ਾ ਬ੍ਰਾਂਡ ਦਾ ਪੀਸ ਹੈ, ਕਾਟਨ ਦੀ ਮਿਲੂਗੀ ਬਾਟਮ ਤੇ ਨਾਲ ਮਲ ਕਾਟਨ ਦਾ ਮਿਲੂਗਾ ਜੀ ਤੁਹਾਨੂੰ ਬਹੁਤ ਸ਼ਾਨਦਾਰ ਦੁਪੱਟਾ।
ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਇੰਗਲਿਸ਼ ਪ੍ਰਿੰਟਿੰਗ ਆ ਇਹ। ਹੁਣ ਤੁਹਾਨੂੰ ਇਹ ਵੀ ਤੁਹਾਨੂੰ ਤੇਰਾਂ ਸੌ ਪਚਾਨਵੇਂ ਚ ਮਿਲੂਗਾ ਜੀ, Single ਸੂਟ ਹੈ ਜੀ। ਕਿਆ ਬਾਤ ਹੈ! ਦੁਪੱਟਾ ਦੇਖੋ ਕਿੱਡਾ ਪੂਰਾ ਢਾਈ ਮੀਟਰ ਲੰਬਾ ਦੁਪੱਟਾ ਜੀ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਪੀਸ ਆ ਗਿਆ ਜੀ, ਫਿਦਾ ਬ੍ਰਾਂਡ ਦਾ ਪੀਸ ਹੈ ਜੀ। ਕਲਰ ਦੇਖੋ ਕਿੱਡਾ ਹੀ ਸ਼ਾਨਦਾਰ ਨੇ ਜੀ, ਬਹੁਤ ਵਧੀਆ ਪੀਸ। ਤੁਹਾਨੂੰ ਮੈਂ ਇਹਦੀ ਕਢਾਈ ਦਿਖਾਊਂਗਾ। ਕਿਆ ਬਾਤ ਹੈ! ਸਾਰਾ ਸਿੰਗਲ ਟਾਂਕੇ ਦਾ ਪਫ ਦਾ ਕੰਮ ਕੀਤਾ ਹੈ ਜੀ। ਤੁਹਾਡੇ ਕਾਰਨਰ ਦੇ ਉੱਪਰ, ਘੇਰੇ ਦੇ ਉੱਪਰ ਤੁਹਾਡੇ ਨਾਲ ਕਢਾਈ ਆਊਗੀ। ਬ੍ਰਾਂਡ ਚੈੱਕ ਕਰ ਲਓ, ਜਾਮ ਕਾਟਨ ਕੱਪੜਾ ਰਹੂਗਾ। ਕਢਾਈ ਬਹੁਤ ਸ਼ਾਨਦਾਰ ਆ, ਕਢਾਈ ਕੋਲੋਂ ਦਿਖਾ ਦਿਓ ਜੀ। ਕਾਟਨ ਦੀ ਮਿਲੂਗੀ, ਜਾਮ ਕਾਟਨ ਦੀ ਮਿਲੂਗੀ ਜੀ ਬਾਟਮ। ਬ੍ਰਾਂਡਡ ਆਰਟੀਕਲ ਹੈ। ਕਢਾਈ ਦੇਖੋ, ਪੂਰਾ ਕਾਰਨਰ ਦੇ ਉੱਪਰ ਸਾਰੀ ਕਢਾਈ ਹੈ ਜੀ ਪੂਰੀ ਦੀ ਪੂਰੀ। ਕਟ ਵਰਕ ਦਾ ਕੰਮ ਕੀਤਾ ਹੋਇਆ ਨਾਲ ਹੈ ਜੀ। ਤੇ ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਰੇਟ ਰਹੂਗਾ ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਜੀ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ ਜੀ, ਸਿਰਫ ਤੇਰਾਂ ਸੌ ਪਚਾਨਵੇਂ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਦੇਖੋ, ਸਾਰੇ ਹੀ ਖੂਬਸੂਰਤ ਨੇ ਜੀ, ਕੋਈ ਵੀ ਪੀਸ ਛੱਡਣ ਵਾਲਾ ਨਹੀਂ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਪਿਸਤਾ ਕਲਰ ਆ ਗਿਆ ਜੀ, ਡਾਰਕ ਪਿਸਤਾ। ਕਢਾਈ ਦੇਖੋ ਕਿੱਡੀ ਸ਼ਾਨਦਾਰ ਕਢਾਈ ਕੀਤੀ ਹੋਈ ਆ। ਬ੍ਰਾਂਡ ਤੁਹਾਨੂੰ ਮੈਂ ਦਿਖਾਊਂਗਾ ਜੀ, ਨਾਲ ਲੱਗਿਆ ਹੋਇਆ ਬ੍ਰਾਂਡ ਆ, ਦੇਖੋ ਫਿਦਾ ਬ੍ਰਾਂਡ ਦਾ ਟੈਗ ਲੱਗਿਆ ਹੋਇਆ। ਰੇਟ ਸਿਰਫ ਤੇਰਾਂ ਸੌ ਪਚਾਨਵੇਂ ਰੁਪਏ। ਬਹੁਤ ਸ਼ਾਨਦਾਰ ਕਢਾਈ ਕੀਤੀ ਹੋਈ ਹੈ ਜੀ। ਬਾਟਮ ਵੀ ਮਿਲੂਗੀ ਜੀ ਤੁਹਾਨੂੰ ਨਾਲ, ਜਾਮ ਕਾਟਨ ਦੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਪਿਓਰ ਮਸਲੀਨ ਦਾ ਹੀ ਦੁਪੱਟਾ, ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਜੀ। ਲਓ ਜੀ, ਪਿਓਰ ਮਸਲੀਨ ਦਾ ਦੁਪੱਟਾ ਖੋਲ੍ਹ ਕੇ ਦਿਖਾ ਦਿਓ। ਦੁਪੱਟਾ ਦੀ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਆ, ਬਹੁਤ ਸੋਹਣਾ ਦੁਪੱਟਾ ਜੀ। ਰੇਟ ਰਹੂਗਾ ਸਿਰਫ ਔਰ ਸਿਰਫ ਤੇਰਾਂ ਸੌ ਪਚਾਨਵੇਂ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਆ ਲਓ ਜੀ, ਗੋਲਡਨ ਕਲਰ ਵੀ ਆ ਗਿਆ ਇਹਦੇ ਵਿੱਚ। ਕਲਰ ਡਿਜ਼ਾਈਨ ਸਾਰੇ ਖੂਬਸੂਰਤ, ਕੋਈ ਵੀ ਪੀਸ ਛੱਡਣ ਵਾਲਾ ਨਹੀਂ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਢਾਈ ਮੀਟਰ ਸ਼ਰਟ ਰਹੂਗੀ ਜੀ, ਬਾਟਮ ਮਿਲੂਗੀ ਜੀ ਅਪਰੋਕਸੀਮੇਟਲੀ ਤਿੰਨ ਮੀਟਰ। ਬਹੁਤ ਵਧੀਆ ਪੀਸ ਨੇ ਜੀ, ਕੋਈ ਛੱਡਣ ਵਾਲਾ ਪੀਸ ਨਹੀਂ। ਪ੍ਰੀਮੀਅਮ ਜਾਮ ਕਾਟਨ ਦਾ ਕੱਪੜਾ ਰਹੂਗਾ ਸਾਰੇ ਦਾ ਸਾਰਾ, ਫਿਦਾ ਬ੍ਰਾਂਡ ਰਹੂਗਾ ਜੀ, ਬ੍ਰਾਂਡ ਸਾਰ ਨਾਲ ਲੱਗਿਆ ਹੋਇਆ। ਔਰ ਦੁਪੱਟਾ ਮਿਲੂਗਾ ਜੀ ਮਸਲੀਨ ਦਾ। ਬ੍ਰਾਂਡ ਦਿਖਾ ਦਿਓ ਜੀ ਸਾਈਡ ਤੇ ਲੱਗਿਆ ਹੋਇਆ। ਆ ਲਓ ਜੀ, ਦੁਪੱਟਾ ਦੇਖੋ ਨਾਲ, ਖੂਬਸੂਰਤ ਪਿਓਰ ਮਸਲੀਨ ਦਾ ਦੁਪੱਟਾ, ਸਿਰਫ ਤੇਰਾਂ ਸੌ ਤੇ ਪਚਾਨਵੇਂ ਰੁਪਏ। ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਬਣੂਗਾ। ਬਹੁਤ ਸ਼ਾਨਦਾਰ ਸੂਟ ਨੇ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੈਕਸਟ ਆਰਟੀਕਲ ਦਿਖਾਊਂਗਾ। ਸੈਲੀਬ੍ਰਿਟੀ ਸੂਟ ਆ ਗਿਆ ਜੀ, ਸਿਰਫ ਇਹਦੇ ਵਿੱਚ ਕਰੀਮ ਕਲਰ ਹੈ ਜੀ। ਆਲ ਓਵਰ ਪੰਜ ਮੀਟਰ ਸੂਟ ਹੈ ਜੀ ਪੂਰੇ ਦਾ ਪੂਰਾ। ਇਹ ਪੀਸ ਦੇਖੋ ਪਹਿਲਾਂ ਤਾਂ, ਖੂਬਸੂਰਤ ਪੀਸ ਹੈ। ਜ਼ਿਆਦਾ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਢਾਈ ਦੇਖੋ ਕਿੰਨੀ ਸ਼ਾਨਦਾਰ ਹੈ, ਕਰੀਮ ਦੇ ਉੱਪਰ ਬਲੈਕ ਕਲਰ ਦੀ ਕਢਾਈ ਕੀਤੀ ਹੋਈ ਹੈ ਸਾਰੀ ਦੀ ਸਾਰੀ। ਔਰ ਤੁਹਾਨੂੰ ਨਾਲ ਇਹਦੇ ਦੁਪੱਟਾ ਦਿਖਾਊਂਗਾ ਜੀ, ਬਹੁਤ ਹੈਵੀ ਦੁਪੱਟਾ। ਆ ਲਓ ਜੀ, ਦੁਪੱਟਾ ਜਿਹੜਾ ਮਿਲੂਗਾ ਨਾ ਤੁਹਾਨੂੰ, ਇਹ ਦੁਪੱਟਾ ਚਿਨੌਨ ਸ਼ਿਫੋਨ ਦਾ ਦੁਪੱਟਾ ਜੀ, ਕੋਈ ਆਮ ਪੀਸ ਨਹੀਂ ਹੈਗਾ। ਪਹਿਲਾਂ ਰੇਟ ਸੀਗਾ ਇਹਦਾ ਅਠਾਰਾਂ ਸੌ ਪਚਾਨਵੇਂ, ਉੱਨੀ ਸੌ ਪਚਾਨਵੇਂ ਰੁਪਏ ਜੀ। ਆ ਦੇਖੋ ਪੀਸ, ਬਹੁਤ ਸੋਹਣਾ ਪੀਸ ਹੈ ਜੀ। ਹੁਣ ਤੁਹਾਨੂੰ ਮਿਲੂਗਾ ਸਿਰਫ ਸੋਲਾਂ ਸੌ ਪਚਾਨਵੇਂ ਰੁਪਏ ਦਾ ਜੀ। ਸਿੰਗਲ ਸੂਟ ਹੈ, ਜਿਹੜਾ ਗਾਹਕ ਨੂੰ ਪਹਿਲਾਂ ਭੇਜ ਦੂਗਾ ਨਾ ਸਕਰੀਨਸ਼ਾਟ, ਉਹਨੂੰ ਸੂਟ ਛੇਤੀ ਮਿਲ ਜੂਗਾ ਜੀ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਆ ਲਓ ਜੀ, ਕਲਰ ਦੇਖੋ। ਪਹਿਲਾਂ ਤਾਂ ਬੰਦੇਜ ਦਾ ਸੂਟ ਆ ਗਿਆ, ਵੀ ਨੈਕ ਬਣਿਆ ਹੋਇਆ ਜੀ, ਜਾਮ ਕਾਟਨ ਕੱਪੜਾ ਰਹੂਗਾ, ਘੇਰੇ ਦੇ ਉੱਪਰ ਵੀ ਕਢਾਈ ਕੀਤੀ ਹੋਈ ਹੈ ਜੀ। ਔਰ ਨਾਲ ਤੁਹਾਨੂੰ ਮਿਲੂਗਾ ਜੀ ਇਹਦੇ ਦੇਖੋ ਬਾਟਮ, ਕਾਟਨ ਦੀ ਬਾਟਮ ਹੈ, ਬ੍ਰਾਂਡਡ ਆਰਟੀਕਲ ਹੈ। ਆ ਨੈਕ ਦੇ ਉੱਪਰ ਲਾਓ ਚਾਹੇ ਬਾਹਾਂ ਤੇ ਲਾਓ, ਜਿੱਥੇ ਮਰਜ਼ੀ ਲਾਓ, ਨਾਲ ਮਿਲੂਗਾ ਜੀ। ਔਰ ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਰੇਟ ਰਹੂਗਾ ਸਿਰਫ ਸੋਲਾਂ ਸੌ ਪਚਾਨਵੇਂ ਰੁਪਏ ਜੀ। ਆ ਦੇਖੋ ਦੁਪੱਟਾ, ਖੂਬਸੂਰਤ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ, ਦੁਪੱਟੇ ਦੇ ਉੱਪਰ ਵੀ ਕਢਾਈ, ਕਲਰ ਡਿਜ਼ਾਈਨ ਸਾਰੇ ਲਾਜਵਾਬ ਨੇ ਜੀ, ਕੋਈ ਪੀਸ ਛੱਡਣ ਵਾਲਾ ਨਹੀਂ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਬੋਟਲ ਗ੍ਰੀਨ ਸ਼ੇਡ ਹੈ ਜੀ, ਸਿਰਫ ਸੋਲਾਂ ਸੌ ਪਚਾਨਵੇਂ ਰੁਪਏ ਜੀ। ਵੀ ਨੈਕ, ਬਹੁਤ ਵਧੀਆ ਕਢਾਈ ਦਾ ਕੰਮ ਕੀਤਾ ਹੈ ਸਾਰਾ ਦਾ ਸਾਰਾ, ਬ੍ਰਾਂਡਡ ਆਰਟੀਕਲ ਹੈ। ਆ ਲਓ ਜੀ ਬਾਟਮ ਦਾ ਕੱਪੜਾ, ਔਰ ਇਸੇ ਤਰ੍ਹਾਂ ਹੀ ਤੁਹਾਨੂੰ ਨਾਲ ਇਹਦੇ ਗਲੇ ਨੈਕ ਦੇ ਉੱਪਰ ਲਾਉਣ ਵਾਸਤੇ ਮਿਲੂਗਾ ਤੇ ਦੁਪੱਟਾ ਮਿਲੂਗਾ ਤੁਹਾਨੂੰ ਬਹੁਤ ਸੋਹਣਾ ਮਸਲੀਨ ਦਾ ਦੁਪੱਟਾ, ਕਢਾਈ ਵਾਲਾ ਦੁਪੱਟਾ। ਰੇਟ ਰਹੂਗਾ ਸਿਰਫ ਸੋਲਾਂ ਸੌ ਪਚਾਨਵੇਂ ਰੁਪਏ ਜੀ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਸਟ ਆ ਲਓ ਜੀ, ਪਿਓਰ ਮਸਲੀਨ ਆ ਗਈ ਜੀ। ਇਹ ਵੀ ਸੈਲੀਬ੍ਰਿਟੀ ਸੂਟ ਹੈ ਜੀ। ਪੀਸ ਦਿਖਾਊਂਗਾ ਤੁਹਾਨੂੰ ਖੋਲ ਕੇ, ਐਦਾਂ ਨਹੀਂ ਪਤਾ ਲੱਗਣਾ। ਘੱਟੋ ਘੱਟ ਵੀ ਮੈਂ ਵੀਹ ਸੂਟ ਵੇਚ ਚੁੱਕਿਆ, ਪੀਸ ਆਰਾਮ ਨਾਲ ਦਿਖਾ ਦਿਓ ਜੀ। ਪਿਓਰ ਮਸਲੀਨ ਹੈ ਜੀ, ਸੈਲਫ ਡਿਜ਼ਾਈਨ ਦੇ ਉੱਪਰ ਮਸਲੀਨ ਹੈ, ਪਲੇਨ ਮਸਲੀਨ ਨਹੀਂ ਹੈ। ਦੇਖੋ ਲਾਈਨਿੰਗ ਵਾਲਾ ਡਿਜ਼ਾਈਨ ਹੈ ਜੀ ਮਸਲੀਨ ਦਾ, ਸੈਲਫ ਦੇ ਉੱਪਰ ਪੂਰੀ ਦੀ ਪੂਰੀ ਡਿਜੀਟਲ ਪ੍ਰਿੰਟਿੰਗ ਹੈ, ਫਲਾਵਰ ਬਣਿਆ ਹੋਇਆ, ਬਾਹਾਂ ਤੇ ਤੁਹਾਨੂੰ ਅਲੱਗ ਦੇਖੋ ਪ੍ਰਿੰਟਿੰਗ ਮਿਲੂਗੀ ਜੀ। ਇਹ ਸਾਰਾ ਸਾਰਾ ਡਿਜੀਟਲ ਪ੍ਰਿੰਟ ਦਾ ਸੂਟ ਹੈ ਜੀ, ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਆ ਦੇਖੋ ਪੀਸ ਕਿੱਡਾ ਸ਼ਾਨਦਾਰ ਪੀਸ ਇਹ ਮਿਲਦਾ ਦਾ, ਆਲ ਓਵਰ ਪੰਜ ਮੀਟਰ ਸੂਟ ਹੈ ਜੀ ਇਹ ਪੂਰੇ ਦਾ ਪੂਰਾ, ਆਲ ਓਵਰ ਪਿਓਰ ਮਸਲੀਨ ਦਾ ਪੰਜ ਮੀਟਰ ਸੂਟ ਜੀ। ਔਰ ਨਾਲ ਦੁਪੱਟਾ ਮਿਲੂਗਾ ਜੀ ਪਿਓਰ ਮਸਲੀਨ ਦਾ ਹੀ, ਉਸੇ ਤਰ੍ਹਾਂ ਦਾ ਦੁਪੱਟਾ, ਦੁਪੱਟੇ ਦੇ ਉੱਪਰ ਵੀ ਡਿਜੀਟਲ ਪ੍ਰਿੰਟ ਕੀਤਾ ਹੋਇਆ। ਦੇਖੋ ਦੁਪੱਟਾ, ਦੇਖੋ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਰੇਟ ਰਹੂਗਾ ਸਿਰਫ ਅਠਾਰਾਂ ਸੌ ਪਚਾਨਵੇਂ। ਪਿਓਰ ਕਾਪੀ ਵੀ ਦਊਂਗਾ ਨਹੀਂ ਤੁਹਾਨੂੰ ਮੈਂ, ਪਿਓਰ ਓਰੀਜਨਲ ਪੀਸ ਦਊਂਗਾ ਮੈਂ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਦਾ ਬਣੂਗਾ ਸੂਟ, ਖੂਬਸੂਰਤ ਪੀਸ, ਸਿਰਫ ਅਠਾਰਾਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ ਪੀਸ ਦੇਖੋ, ਲਾਨ ਕਾਟਨ ਆ ਗਈ ਜੀ, ਡਿਜੀਟਲ ਪ੍ਰਿੰਟ ਆਲ ਓਵਰ। ਪਹਿਲਾਂ ਤਾਂ ਕਢਾਈ ਦਿਖਾ ਦਿਓ ਜੀ, ਸ਼ਾਨਦਾਰ ਕਢਾਈ ਕੀਤੀ ਹੋਈ ਹੈ ਜੀ, ਘੇਰੇ ਤੇ ਕਢਾਈ ਦਿਖਾ ਦਿਓ। ਪੂਰਾ ਆਲ ਓਵਰ ਪੰਜ ਮੀਟਰ ਡਿਜੀਟਲ ਪ੍ਰਿੰਟ ਰਹੂਗਾ ਜੀ ਇਸੇ ਤਰ੍ਹਾਂ ਪੂਰੇ ਦਾ ਪੂਰਾ, ਪਿਓਰ ਲਾਨ ਕਾਟਨ ਹੈ। ਔਰ ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ ਪਿਓਰ ਮਸਲੀਨ ਦਾ ਦੁਪੱਟਾ, ਦੁਪੱਟਾ ਵੀ ਬਹੁਤ ਸ਼ਾਨਦਾਰ ਦੁਪੱਟਾ ਜੀ। ਆ ਲਓ, ਕਿਆ ਬਾਤ ਹੈ, ਦੁਪੱਟਾ ਹੱਥ ਚੋਂ ਨਿਕਲਦਾ, ਇੰਨਾ ਵਧੀਆ ਦੁਪੱਟਾ। ਲਓ ਜੀ, ਪ੍ਰਿੰਟਿੰਗ ਦੇਖੋ ਦੁਪੱਟੇ ਦੀ, ਖੂਬਸੂਰਤ ਦੁਪੱਟਾ, ਸਿਰਫ ਔਰ ਸਿਰਫ ਅਠਾਰਾਂ ਸੌ ਪਚਾਨਵੇਂ ਰੁਪਏ ਜੀ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਜਲਦੀ, ਲੇਟ ਨਹੀਂ ਕਰਨਾ। ਆ ਲਓ ਜੀ, ਦੂਜਾ ਕਲਰ ਦੇਖੋ ਇਹਦੇ ਵਿੱਚ, ਕੀ ਬਾਤ ਹੈ, ਪੀਚ ਕਲਰ, ਸਿਰਫ ਅਠਾਰਾਂ ਸੌ ਪਚਾਨਵੇਂ ਰੁਪਏ ਜੀ। ਕੀ ਬਾਤ ਹੈ, ਕਲਰ ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਨੇ ਜੀ। ਵਾਹ ਬਈ ਵਾਹ, ਕਢਾਈ ਬਹੁਤ ਸ਼ਾਨਦਾਰ ਕਢਾਈ ਕੀਤੀ ਹੋਈ ਹੈ ਜੀ। ਸਾਰਾ ਆਲ ਓਵਰ ਡਿਜੀਟਲ ਪ੍ਰਿੰਟ ਹੈ ਜੀ, ਫੁੱਲ ਪਿਓਰ ਮਸਲੀਨ ਦਾ ਜੀ ਦੁਪੱਟਾ। ਆ ਲਓ ਜੀ, ਦੁਪੱਟਾ ਦੇਖੋ, ਡਿਜੀਟਲ ਦੁਪੱਟਾ, ਸਿਰਫ ਅਠਾਰਾਂ ਸੌ ਪਚਾਨਵੇਂ ਰੁਪਏ ਜੀ। ਬਸ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਪੀਸ ਦੇਖੋ ਜ਼ਰਾ, ਇੰਪੀਰੀਅਲ ਬ੍ਰਾਂਡ ਦਾ ਪੀਸ ਹੈ। ਕੀ ਬਾਤ ਹੈ, ਸਾਰਾ digital print, pure cambric cotton, ਗਰਮੀਆਂ ਦੇ ਤੋਹਫੇ। ਇੰਪੀਰੀਅਲ ਬ੍ਰਾਂਡ, ਹੱਥ ਦਾ ਕੰਮ ਕੀਤਾ ਜੀ, ਸਾਰਾ ਦਾ ਸਾਰਾ ਮਿਰਰ ਦਾ ਕੰਮ ਕੀਤਾ ਆ। ਪੂਰੀ ਫਰੰਟ ਦੇ ਉੱਪਰ ਤੁਹਾਨੂੰ ਆਰੀ ਦਾ ਕੰਮ ਮਿਲੂਗਾ ਜੀ, ਹਾਈਲਾਈਟ ਕੀਤਾ ਹੋਇਆ। ਆ ਲਓ ਜੀ, ਬਾਟਮ ਮਿਲੂਗੀ ਜੀ, ਹੌਟ ਪਿੰਕ ਜਿਹਾ ਸ਼ੇਡ ਹੈ। ਆ ਲਓ ਦੁਪੱਟਾ, ਕੀ ਬਾਤ ਹੈ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ ਜੀ, ਬਹੁਤ ਵਧੀਆ ਦੁਪੱਟਾ। ਚਾਰੇ ਪਾਸੇ ਲੈਸ ਲੱਗੀ ਹੈ ਜੀ ਦੁਪੱਟੇ ਦੇ, ਡਿਜੀਟਲ ਪ੍ਰਿੰਟ ਰਹੂਗਾ। ਰੇਟ ਰਹੂਗਾ ਇਹਦਾ ਵੀ ਅਠਾਰਾਂ ਸੌ ਪਚਾਨਵੇਂ ਰੁਪਏ। ਕਲਰ ਤੁਹਾਨੂੰ ਦੋ ਮਿਲਣਗੇ ਇਹਦੇ ਵਿੱਚ, ਇੱਕ ਕਲਰ ਮਿਲੂਗਾ ਜੀ ਯੈਲੋ। ਇੰਪੀਰੀਅਲ ਬ੍ਰਾਂਡ ਦਾ ਪੀਸ ਹੈ ਜੀ। ਆ ਲਓ, ਕਲਰ ਦੇਖੋ ਕਿੱਡਾ ਸ਼ਾਨਦਾਰ, ਕੀ ਬਾਤ ਹੈ, ਖੂਬਸੂਰਤ ਪੀਸ। ਕਢਾਈ ਦੇਖੋ ਕਿੱਡੀ ਸ਼ਾਨਦਾਰ ਆ, ਪਿਓਰ ਡਿਜੀਟਲ, ਬੈਕ ਫਰੰਟ ਦੋਨੋਂ ਪ੍ਰਿੰਟਡ ਮਿਲਣਗੇ ਜੀ। ਬਾਹਾਂ ਦੇ ਅਲੱਗ ਦੇਖੋ ਪ੍ਰਿੰਟ ਮਿਲੂਗਾ, ਮਿਰਰ ਦਾ ਕੰਮ ਕੀਤਾ ਹੋਇਆ, ਬ੍ਰਾਂਡ ਨਾਲ ਲੱਗਿਆ ਜੀ, ਇੰਪੀਰੀਅਲ ਬ੍ਰਾਂਡ ਚੈੱਕ ਕਰ ਲਓ। ਔਰ ਨਾਲ ਕਾਟਨ ਦੀ ਮਿਲੂਗੀ ਤੁਹਾਨੂੰ ਬਾਟਮ ਔਰ ਨਾਲ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ, ਸਿਰਫ ਅਠਾਰਾਂ ਸੌ ਤੇ ਪਚਾਨਵੇਂ ਰੁਪਏ ਜੀ। ਕੀ ਬਾਤ ਹੈ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਖੂਬਸੂਰਤ ਦੁਪੱਟਾ, ਡਿਜੀਟਲ ਦੁਪੱਟਾ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਜਲਦ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਬਾਏ।